ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ। ਲਓ ਜੀ, ਇੱਧਰ ਆਪਾਂ ਨੇ ਨਾ ਪਨੀਰ ਕੱਢਿਆ ਸੀ। ਦਿਖਾਉਂਦੀ ਮੈਂ ਓਨਲੀ ਇਹ ਦਿਖਾਉਣਾ ਚਾਹੁੰਦੀ ਹਾਂ ਵੀ ਜਿਹੜਾ ਘਰ ਦਾ ਕੱਢਿਆ ਪਨੀਰ ਆ ਤੇ ਜਾਂ ਬਾਜ਼ਾਰ ਦਾ ਪਨੀਰ ਆ, ਉਹਦੇ 'ਚ ਬਹੁਤ ਫਰਕ ਹੁੰਦਾ। ਆਪਾਂ ਨੇ ਬਣਾਉਣੀ ਸੀ ਭੁਰਜੀ, ਮੇਰਾ ਬ੍ਰਦਰ ਆਉਂਦਾ ਸੀਗਾ ਤੇ ਨਾਲੇ ਮੌਸਮ ਬੜਾ ਵਧੀਆ ਸੀਗਾ ਤੇ ਅੱਜ ਤਾਂ ਕੰਮ ਕਰਨ ਨੂੰ ਵੀ ਜੀਅ ਕਰਦਾ ਸੀਗਾ। ਪਕੌੜੇ ਪਕੌੜੇ ਤਾਂ ਬਣਾਏ ਨਹੀਂ, because ਤਲੀਆਂ ਚੀਜ਼ਾਂ ਮੈਨੂੰ ਡਾਕਟਰ ਨੇ ਮਨ੍ਹਾ ਕੀਤੀਆਂ ਖਾਣੀਆਂ, ਤੇ ਆਪਾਂ ਭੁਰਜੀ ਬਣਾਉਂਦੇ ਕਿਉਂਕਿ ਇਹ ਪਨੀਰ ਡੇਢ ਕੁ ਕਿੱਲੋ ਤੋਂ ਥੋੜ੍ਹਾ ਜਿਹਾ ਘੱਟ ਹੀ ਦੁੱਧ ਹੋਣਾ, ਡੇਢ ਕਿੱਲੋ ਤਾਂ ਨਹੀਂ ਹੈਗਾ ਸੀਗਾ ਮੀਨਜ਼। ਤੇ ਪਨੀਰ ਦੇਖੋ ਤੁਸੀਂ ਕਿੰਨਾ ਨਿਕਲਾ, ਓਨਾ ਹੀ ਪਨੀਰ ਨਿਕਲਾ। ਘਰ ਦੀ ਚੀਜ਼ ਤਾਂ ਘਰ ਦੀ ਹੁੰਦੀ, ਨਾਲੇ ਘਰ ਦੀ ਚੀਜ਼ ਨਾ ਥੋੜ੍ਹੀ ਵੀ ਹੋਵੇ ਉਹਦੇ ਵਿੱਚ ਬਰਕਤ ਹੁੰਦੀ ਹੈ। ਤੇ ਬਾਹਰੋਂ ਆਪਾਂ ਜਿੰਨੀ ਮਰਜ਼ੀ ਲਿਆ ਕੇ ਖਾ ਲਈਏ, ਬਣਾ ਲਈਏ, ਤੇ ਉਸ ਉਹਦੇ ਵਿੱਚ ਨਾ ਬਰਕਤ ਨਹੀਂ ਹੁੰਦੀ, ਸਬਰ ਜਿਹਾ ਨਹੀਂ ਆਉਂਦਾ, ਹੈ ਨਾ। ਲਓ ਜੀ, ਆਪਾਂ ਨੇ ਹੁਣੇ ਛਾਣ ਲਿਆ ਸੀਗਾ ਤੇ ਮੈਂ ਇਹਨੂੰ ਨੱਪੀ ਉਹ ਦੱਬਿਆ ਤਾਂ ਨਹੀਂ, ਜਿਵੇਂ ਆਪਾਂ ਕਹਿ ਦਿੰਦੇ ਕਿਸੇ ਕੱਪੜੇ ਵਿੱਚ, ਇਹਦਾ ਪਾਣੀ ਆਪਣੇ ਆਪ ਹੀ ਸਾਰਾ ਉਹ ਹੋ ਗਿਆ, ਨਿਕਲ ਗਿਆ। ਤੇ ਇਹਦੀ ਬਣਾਉਣੀ ਸੀ ਭੁਰਜੀ, ਤਾਂ ਕਰਕੇ ਨਹੀਂ ਦੱਬਿਆ ਇਹਨੂੰ, ਠੀਕ ਹੈ। ਤੇ ਅੱਧਾ ਕਿੱਲੋ ਤੋਂ ਉੱਤੇ ਉੱਤੇ ਜ਼ਿਆਦਾ ਹੀ ਪਨੀਰ ਨਿਕਲ ਆਇਆ ਹੈਗਾ। ਕਹਿੰਦੇ ਸਿਆਣੇ ਕਹਿੰਦੇ ਤਾਂ ਹੁੰਦੇ ਆ, ਹਨਾ, ਘਰ ਦੀ ਮੁਰਗੀ ਦਾਲ ਬਰਾਬਰ, ਘਰ ਦਾ ਪਨੀਰ ਤਾਂ ਘਰ ਦਾ ਹੀ ਹੁੰਦਾ, ਹਨਾ। ਆਪਾਂ ਜਿੰਨੀ ਵੀ ਮਰਜ਼ੀ ਬਾਹਰੋਂ ਮਾਰਕੀਟ ਤੋਂ ਲਿਆ ਕੇ ਚੀਜ਼ ਖਾ ਲਈਏ ਤੇ ਉਹ ਸਬਰ ਜਿਹਾ ਨਹੀਂ ਆਉਂਦਾ ਗਾ। ਤੇ ਹੁਣ ਆਪਾਂ ਬਣਾਉਂਦੇ ਭੁਰਜੀ। ਤੇਲ ਗਰਮ ਰੱਖਿਆ ਸੀ, ਇਹਦੇ ਵਿੱਚ ਪਾਤਾ ਜੀਰਾ। ਤੇ ਮੀਂਹ ਇੰਨਾ ਕੁ ਜ਼ਿਆਦਾ ਪਈ ਜਾਂਦਾ ਏ, ਰਹਿ ਰੱਬ ਦੀ ਨਾ ਵੀ ਹੱਦੋਂ ਹੀ ਵੱਧ ਪਈ ਜਾਂਦਾ, ਬਹੁਤ ਜ਼ਿਆਦਾ ਮੀਂਹ। ਲਾਈਟ ਬਿਜਲੀ ਵੀ ਕਦੇ ਚਲ ਜਾਂਦੀ, ਕਦੀ ਆ ਜਾਂਦੀ, ਕਦੀ ਚਲ ਜਾਂਦੀ, ਕਦੀ ਆ ਜਾਂਦੀ। ਤੇ ਇੱਧਰ ਆਪਾਂ ਨੇ ਲਏ ਸੀ ਟਮਾਟਰ, ਪਿਆਜ਼ ਤੇ ਹਰੀਆਂ ਮਿਰਚਾਂ ਦੋ ਤਿੰਨ ਪਾ ਲਈਆਂ ਸੀ ਮੈਂ ਚੌਪ ਕਰਕੇ। ਤੇ ਇੰਜ ਨਹੀਂ ਤੋੜ ਦੱਬ ਕੇ ਨਹੀਂ ਰੱਖਿਆ ਹੈਗਾ, ਇਸ ਤਰ੍ਹਾਂ ਹੀ ਬਣਾਉਂਦੀ ਮੈਂ। ਤੇ ਹੁਣ ਮੈਂ ਪਹਿਲਾਂ ਇਹਦੇ ਵਿੱਚ ਪਨੀਰ ਐਡ ਕਰੂੰਗੀ, ਠੀਕ ਆ। ਪਨੀਰ ਇਸ ਲਈ ਐਡ ਕਰੂੰਗੀ ਕਿ ਫਿਰ ਇਹਨੂੰ ਵੀ ਥੋੜ੍ਹਾ ਜਿਹਾ ਸੇਕ ਲੱਗ ਜੂਗਾ ਨਾ ਪਨੀਰ ਨੂੰ ਵੀ ਨਾਲ, ਠੀਕ ਆ।
ਹਾਂਜੀ, ਤੇ ਹੁਣ ਦੇਖੋ ਤੁਸੀਂ, ਇੰਨੇ ਨਾ ਵਧੀਆ ਉਹ ਹੋ ਗਿਆ, ਇਹਨੇ ਆਪਦਾ ਘਿਓ ਛੱਡ ਦਿੱਤਾ, ਜਿਵੇਂ ਆਪਾਂ ਕਹਿ ਦਿੰਦੇ ਕੋਈ ਚੀਜ਼, ਦੇਖ ਸਕਦੇ ਤੁਸੀਂ। ਤੇ ਹੁਣ ਆਪਾਂ ਮਸਾਲੇ ਆਪਦੇ ਸਵਾਦ ਅਨੁਸਾਰ ਪਾਵਾਂਗੇ, ਜਿਵੇਂ ਆਪਾਂ ਟੇਸਟ ਖਾਂਦੇ ਹਾਂ ਮਸਾਲਿਆਂ ਦਾ, ਉਵੇਂ ਦਾ ਪਾਵਾਂਗੇ। ਤੇ ਆਪਾਂ ਜ਼ਿਆਦਾ ਕੁਛ ਨਹੀਂ ਪਾਇਆ, ਨਮਕ ਪਾਇਆ ਤੇ ਮਸਾਲਾ ਤੇ ਹਲਦੀ ਪਾਈ ਹੈਗੀ, ਕਿਉਂਕਿ ਨਾ ਇਹ ਸੋਫਟ ਰਹਿੰਦਾ, ਇਸ ਕਰਕੇ ਨਹੀਂ ਦੱਬੀ। ਜੇ ਆਪਾਂ ਦੱਬ ਕੇ ਪਨੀਰ ਬਣਾਉਂਦੇ ਨਾ ਜਿਹੜਾ, ਉਹ ਨਾ ਸੋਫਟ ਨਹੀਂ ਹੁੰਦਾ। ਜਦੋਂ ਭੁਰਜੀ ਬਣਾਈ ਦੀ ਹੈਗੀ, ਉਹ ਹਾਰਡ ਹਾਰਡ ਜਿਹਾ ਹੋ ਜਾਂਦਾ, because ਕਿਉਂਕਿ ਉਹਦਾ ਸਾਰਾ ਪਾਣੀ ਤਾਂ ਨਿਕਲ ਜਾਂਦਾ ਜਿਹੜਾ ਵਿੱਚ ਹੁੰਦਾ। ਤੇ ਫਿਰ ਇਸ ਕਰਕੇ ਕਦੀ ਨਹੀਂ ਅਸੀਂ ਤਾਂ ਦੱਬ ਕੇ ਬਣਾਇਆ। ਮੈਂ ਤਾਂ ਇੱਦਾਂ ਹੀ ਭੁਰਜੀ ਵਾਸਤੇ ਤਾਂ ਇੱਦਾਂ ਬਣਾਉਣੀ ਆ, ਜੇ ਅਗਰ ਪੀਸ ਵਗੈਰਾ ਬਣਾਉਣੇ ਹੋ। ਇੱਧਰ ਆਪਾਂ ਨੇ ਸੁੱਕੀ ਸੁੱਕੀ ਮੇਥੀ ਜਿਹੜੀ ਹੈ ਨਾ, ਤੇ ਉਹ ਪਾ ਦਿੱਤੀ ਆ ਥੋੜ੍ਹੀ ਜਿਹੀ ਮਸਲ ਕੇ ਹੱਥ ਨਾਲ, ਕਿਉਂਕਿ ਇਹਨੇ ਉਹ ਹੀ ਨਹੀਂ ਹੋਈਗੀ, ਗ੍ਰੈਂਡ ਹੀ ਨਹੀਂ ਕੀਤੀ ਗੀ ਜ਼ਿਆਦਾ ਕੀਤੀ, ਕੁੱਟੀ ਤਾਂ ਹੈ ਸੀਗੀ ਮੀਨਜ਼, ਅਤੇ ਉਹ ਪਾਊਡਰ ਨਹੀਂ ਬਣਾਇਆ ਗਿਆ ਇਹਦਾ। ਅਤੇ ਚਲੋ ਇੱਦਾਂ ਵੀ ਚੱਲ ਜਾਂਦੀ ਹੈਗੀ। ਅਤੇ ਦੇਖੋ ਤੁਸੀਂ, ਬਹੁਤ ਸੋਫਟ ਸੋਫਟ ਪਨੀਰ ਹੈਗਾ, ਸੋਫਟ ਸੋਫਟ ਭੁਰਜੀ ਬਣੀ ਹੈ। ਅਤੇ ਇਹ ਮੇਰੇ ਬ੍ਰਦਰ ਦੀ ਫੇਵਰੇਟ ਚੀਜ਼ ਆ ਗਈ। ਇਹਨੂੰ ਆਪਾਂ ਦੋ ਕੁ ਮਿੰਟ ਹੋਰ ਸੇਕ ਲਵਾ ਲਿਆ ਅਤੇ ਦੇਖੋ ਇਹਦਾ ਘਿਓ ਕਿਆ ਸਾਰਾ ਕੁਛ ਵੱਖਰਾ ਹੋ ਗਿਆ, ਨਾ ਹੀ ਇਹ ਕੜਾਹੀ ਦੇ ਨਾਲ ਥੱਲੇ ਜੁੜਿਆ ਗਾ। ਦੇਖ ਲਓ ਤੁਸੀਂ, ਪਲੇਨ ਪਲੇਨ ਪਈ ਹੈ। ਚੱਲ ਮਾੜਾ ਮੋਟਾ ਤੇ ਕਿਤੇ ਹੁੰਦਾ ਹੀ ਹੈਗਾ, ਹੈ ਨਾ। ਅਤੇ ਆਪਣੇ ਘਰ ਦੀ ਚੀਜ਼ ਤਾਂ ਬਹੁਤ ਵਧੀਆ। ਅਤੇ ਪਲੀਜ਼ ਜਿਹੜੇ ਚੈਨਲ 'ਤੇ ਨਵੇਂ ਆਉਂਦੇ ਹੋ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ। ਅਤੇ thank you so ਮੱਚ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਅਤੇ ਅੱਜ ਟੂ ਥਾਊਜੈਂਡ ਸਮਥਿੰਗ ਹੋ ਗਏ, I think four K five subscriber ਹੋ ਗਏ। Thank you so ਮੱਚ, ਧੰਨਵਾਦ ਸਾਰਿਆਂ ਦਾ ਤਹਿ ਦਿਲ ਤੋਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ, ਸਦਾ ਹੀ ਖੁਸ਼ੀਆਂ ਬਖਸ਼ਣ। ਅਤੇ ਇੱਧਰ ਆਪਣੀ ਭੁਰਜੀ ਵੀ ਬਣ ਕੇ ਰੈਡੀ ਹੋ ਗਈ ਅਤੇ ਬਹੁਤ ਵਧੀਆ ਬਣੀ ਹੈਗੀ। ਭੁਰਜੀ ਤਾਂ ਸਾਰੇ ਹੀ ਬਣਾਉਂਦੇ, ਚਲ ਕੁਛ ਨਾ ਕੁਛ ਤਾਂ ਫਿਰ ਸ਼ੇਅਰ ਕਰਨਾ ਹੀ ਪੈਂਦਾ, ਹੈ ਨਾ, ਆਪਾਂ ਕੁਛ ਵੀ ਆਪਦੇ ਦਿਨ ਵਿੱਚ ਕਰਦੇ ਹਾਂ। ਅਤੇ ਅਤੇ ਪਰਮਾਤਮਾ ਕਰੇ ਤੁਹਾਡਾ ਸਾਰਿਆਂ ਦਾ ਦਿਨ ਵੀ ਚੰਗਾ ਲੰਘੇ, ਸਾਰੀ ਜ਼ਿੰਦਗੀ ਚੰਗੀ ਲੰਘੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਬਖਸ਼ਣ। ਅਤੇ ਆਪਾਂ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਹੁਣ ਸਾਰਿਆਂ ਨੂੰ ਮੇਰੀ ਸਾਰੀ ਪਿਆਰੀ ਪਿਆਰੀ YouTube family ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਰਾਜੀ ਖੁਸ਼ੀ ਰਹੋ ਤੁਸੀਂ।